ਦੇਖੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਡਰਗ ਤੇ ਕਾਰਵਾਈਆਂ ਨੂੰ ਲੈ ਕੇ ਫੇਸਬੁੱਕ ਉੱਤੇ ਪੋਸਟ ਪਾ ਰਹੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਚੈਲੰਜ ਕਰਦਾ ਕਿ ਨਾ ਤਾਂ ਦੱਸੋ ਡਰਗ ਉੱਤੇ ਕਾਰਵਾਈ ਕੀਤੀ ਕਿਹੜੀ ਹੈ ਕਿਉਂਕਿ ਅਦਾਲਤਾਂ ਦੇ ਵਿੱਚ ਆਪਾਂ ਗੱਲਾਂ ਕਰਦੇ ਆਮ ਤਨ ਤੋਂ ਵਜਾਇਦਾਦ ਦੀਆਂ ਫੇਸਬੁੱਕਾਂ ਤੇ ਆ ਕੇ ਆਪਾਂ ਕਹਿੰਨੇ ਜੀ ਡਰਗ ਤੇ ਕਾਰਵਾਈ ਕਰਦੇ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਹਿੰਦੁਸਤਾਨ ਦੀ ਉਹ ਪਹਿਲੀ ਸਰਕਾਰ ਬਣੀ ਹੈ ਜਿਹਨੂੰ ਹਾਈ ਕੋਰਟ ਨੇ ਕਿਹਾ ਕਿ ਐਦਾਂ ਲੱਗ ਰਿਹਾ ਹੈ ਕਿ ਨਸ਼ਾ ਸਰਕਾਰ ਬਕਾਰੀ ਹੈ ਤੁਹਾਡੇ ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਗਈ ਹੈ ਔਰ ਹੁਣੀ ਪਰਸੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹਾਈ ਕੋਰਟ ਨੇ ਫੇਰ ਦੁਬਾਰਾ ਤੁਹਾਡੀ ਸਰਕਾਰ ਤੇ ਟਿੱਪਣੀ ਕੀਤੀ ਹੈ ਉਹ ਗੱਲਾਂ ਦਾ ਜਵਾਬ ਦਿਓ ਐਵੇਂ ਫੇਸਬੁੱਕ ਪੋਸਟਾਂ ਪਾ ਕੇ ਡਰੱਗ ਦੇ ਉੱਤੇ ਕਾਰਵਾਈ ਨਹੀਂ ਹੋ ਜਾਏ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਹਰ ਮਸਲੇ ਤੇ ਸਿਆਸਤ ਕੀਤੀ ਹੈ ਬੇਅਦਬੀਆਂ ਤੇ ਕਾਰਵਾਈ ਕਰਨ ਦੀ ਗੱਲ ਕਹਿ ਕੇ ਬੇਅਦਬੀਆਂ ਨੂੰ ਗੁਰੂ ਸਾਹਿਬ ਦੀ ਬੇਅਦਬੀ ਨੂੰ ਸਿਆਸੀ ਪੌੜੀ ਬਣਾ ਕੇ ਸੱਤਾ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਬਚਾਇਆ ਕਿਹਨੂੰ ਨਰੇਸ਼ ਯਾਦਵ ਨੂੰ ਜਿਹਨੂੰ ਅਦਾਲਤ ਨੇ ਕਿਹਾ ਕਿ ਬੇਦਬੀਆਂ ਦਾ ਦੋਸ਼ੀ ਹੈ ਆਮ ਆਦਮੀ ਪਾਰਟੀ ਨੇ ਅਦਾਲਤ ਦੇ ਵਿੱਚ ਉਹ ਕੇਸ ਤੱਕ ਵਾਪਸ ਲੈਣਾ ਚਾਹਿਆ ਇਸ ਤਰੀਕੇ ਆਪਾਂ ਕਹਿੰਦੇ ਹ ਜੇ ਅਸੀਂ ਬੇਦਬੀਆਂ ਤੇ ਕਾਰਵਾਈ ਕਰਤੀ ਫੇਰ ਗੱਲ ਕਰਨ ਉਹ ਕਰਪਸ਼ਨ ਦੀ ਕਰਪਸ਼ਨ ਤੇ ਵਿਜੇ ਸਿੰਘਲੇ ਦੇ ਖਿਲਾਫ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸਤਾਬ ਵੀਡੀਓ ਪਾਈ ਸੀ ਤੁਸਤਾ ਕਹਿੰਦੇ ਸੀ ਮੇਰਾ ਇੱਕ ਮੁੱਖ ਮੰਤਰੀ ਕਰਪਸ਼ਨ ਕਰ ਰਿਹਾ ਮੈਂ ਉਹਦੀ ਵੀਡੀਓ ਬਣਾ ਲਈ ਹੈ ਹੁਣ ਮੈਂ ਕਾਰਵਾਈ ਕਰੂੰ ਤੇ ਅਦਾਲਤ 'ਚ ਤੁਸੀਂ ਉੱਥੋਂ ਵੀ ਯੂ-ਟਰਨ ਲੈ ਗਏ ਤੁਹਾਨੂੰ ਪਤਾ ਹੈ ਅਦਾਲਤ ਦੇ ਵਿੱਚ ਥੋਡੀ ਸਰਕਾਰ ਨੇ ਤੇ ਤੁਸੀਂ ਹੁਣ ਕਹਿੰਦੇ ਹੋ ਕਿ ਨਹੀਂ ਜੀ ਵਿਜੇ ਸਿੰਘਲਾ ਬੇਕਸੂਰ ਹੈ ਕੀ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਵੀਡੀਓ ਖੁਰਦਪੁਰਦ ਕਰਤੀ ਮਤਲਬ ਡਰੱਗ ਬੇਅਤ ਵੀ ਕਰਾਪਸ਼ਨ ਇਹ ਤਿੰਨੇ ਮੁੱਦਿਆਂ ਨੂੰ ਜ਼ੋਰ ਸ਼ੋਰ ਨਾਲ ਪ੍ਰਚਾਰਨ ਵਾਲੀ ਤੁਹਾਡੀ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ ਤੁਸੀਂ ਤਾਂ ਤਿੰਨੋਂ ਮੁੱਦਿਆਂ ਉੱਤੇ ਫੇਰ ਸਾਬਤ ਹੋ ਗਏ ਸੋ ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਫੇਸਬੁੱਕਾਂ ਦੇ ਉੱਤੇ ਐਸੀਆਂ ਪੋਸਟਾਂ ਪਾ ਕੇ ਮੁੱਖ ਮੰਤਰੀ ਦੀ ਚੇਅਰ ਦੀ ਕ੍ਰੈਡੀਬਿਲਟੀ ਨਾ ਖਰਾਬ ਕਰੋ ਸਮਾਥੋੜਾ ਜਗਾ ਥੋੜੀ ਆਓ ਆਪਾਂ ਖੁੱਲਕੇ ਮੁੱਦਿਆਂ ਤੇ ਬਹਿਸ ਕਰੀਏ ਕਿਉਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਦਿਓ ਕਿ ਲੋਕ ਤੁਹਾਡੀਆਂ ਗੱਲਾਂ ਚੋਂ ਦੁਬਾਰਾ ਆ ਜਾਣਗੇ ਲੋਕਾਂ ਨੇ ਤੁਹਾਡਾ ਰਾਜ ਦੇਖ ਲਿਆ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਹਰ ਇੱਕ ਮੁੱਦੇ ਤੇ ਹਰ ਇੱਕ ਵਾਅਦੇ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੱਜ ਚੁੱਕੀ ਹੈ ਸੋ ਕਿਰਪਾ ਕਰਕੇ ਫੇਸਬੁੱਕਾਂ ਤੇ ਮੁੱਖ ਮੰਤਰੀ ਸਾਹਿਬ ਝੂਠ ਲਿਖਣਾ ਬੰਦ ਕਰੋ ਸਿੱਧੀ ਬਹਿਸ ਕਰੋ 1 ਟੂ 1 ਤੇ ਆ ਕੇ ਦੱਸੋ ਕਿ ਡਰੱਗ ਉਤੇ ਆਪਾਂ ਕਿਹੜੀ ਕਾਰਵਾਈ ਕੀਤੀ ਤੁਸੀਂ ਤਾਂ ਵੱਡੇ ਵੱਡੇ ਡਰੱਗ ਦੇ ਤਸਕਰ ਬੇਲਾਂ ਤੇ ਛਡਵਾਤੇ ਆਪਾਂ ਗੱਲਾਂ ਕਿਡੀਆਂ ਕਰ ਰਹੇ ਮੁੱਖ ਮੰਤਰੀ ਸਾਹਿਬ ਆਓ ਬਹਿਸ ਤਾਂ करिए ਆਪਾਂ ਗੱਲ ਤਾਂ करिए ਸਾਹਮਣੇ ਬਹਿ ਕੇ ਦੇਖੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਡਰੱਗ ਤੇ ਕਾਰਵਾਈਆਂ ਨੂੰ ਲੈ ਕੇ ਫੇਸਬੁੱਕ ਉੱਤੇ ਪੋਸਟ ਪਾ ਰਹੇ ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਚੈਲੰਜ ਕਰਦਾ ਕਿ ਨਾ ਤਾਂ ਦੱਸੋ ਡਰੱਗ ਉੱਤੇ ਕਾਰਵਾਈ ਕਿੱਥੀ ਕਿਹੜੀ ਹੈ ਕਿਉਂਕਿ ਅਦਾਲਤਾਂ ਦੇ ਵਿੱਚ ਆਪਾਂ ਗੱਲਾਂ ਕਰਦੇ ਆਮ ਤਨ ਤੋਂ ਬਜਾਇਦਾਦ ਦੀਆਂ ਫੇਸਬੁੱਕਾਂ ਤੇ ਆ ਕੇ ਆਪਾਂ ਕਹਿੰਦੇ ਜੀ ਡਰੱਗ ਤੇ ਕਾਰਵਾਈ ਕਰਤੀ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਦੀ ਸਰਕਾਰ ਹਿੰਦੁਸਤਾਨ ਦੀ ਉਹ ਪਹਿਲੀ ਸਰਕਾਰ ਬਣੀ ਹੈ ਜਿਹਨੂੰ ਹਾਈ ਕੋਰਟ ਨੇ ਕਿਹਾ ਕਿ ਐਦਾਂ ਲੱਗ ਰਿਹਾ ਹੈ ਕਿ ਨਸ਼ਾ ਸਰਕਾਰ ਬਕਾਰੀ ਹੈ ਤੁਹਾਡੇ ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਗਈ ਹੈ ਔਰ ਹੁਣੀ ਪਰਸੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹਾਈ ਕੋਰਟ ਨੇ ਫੇਰ ਦੁਬਾਰਾ ਤੁਹਾਡੀ ਸਰਕਾਰ ਤੇ ਟਿੱਪਣੀ ਕੀਤੀ ਹੈ ਉਹ ਗੱਲਾਂ ਦਾ ਜਵਾਬ ਦਿਓ ਐਵੇਂ ਫੇਸਬੁੱਕ ਪੋਸਟਾਂ ਪਾ ਕੇ ਡਰੱਗ ਦੇ ਉੱਤੇ ਕਾਰਵਾਈ ਨਹੀਂ ਹੋ ਜਾਣਾ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਹਰ ਮਸਲੇ ਤੇ ਸਿਆਸਤ ਕੀਤੀ ਹੈ ਬੇਦਬੀਆਂ ਤੇ ਕਾਰਵਾਈ ਕਰਨ ਦੀ ਗੱਲ ਕਹਿ ਕੇ ਬੇਦਬੀਆਂ ਨੂੰ ਗੁਰੂ ਸਾਹਿਬ ਦੀ ਬੇਦਬੀ ਨੂੰ ਸਿਆਸੀ ਪੌੜੀ ਬਣਾ ਕੇ ਸੱਤਾ ਦੇ ਵਿੱਚ ਆ ਕੇ ਸਭ ਤੋਂ ਪਹਿਲਾਂ ਆਪਾਂ ਬਚਾਇਆ ਕਿਹਨੂੰ ਨਰੇਸ਼ ਯਾਦਵ ਨੂੰ ਜਿਹਨੂੰ ਅਦਾਲਤ ਨੇ ਕਿਹਾ ਕਿ ਬੇਦਬੀਆਂ ਦਾ ਦੋਸ਼ੀ ਹੈ ਆਮ ਆਦਮੀ ਪਾਰਟੀ ਨੇ ਅਦਾਲਤ ਦੇ ਵਿੱਚ ਉਹ ਕੇਸ ਤੱਕ ਵਾਪਸ ਲੈਣਾ ਚਾਹਿਆ ਇਸ ਤਰੀਕੇ ਆਪਾਂ ਕਹਿੰਦੇ ਹ ਜੇ ਅਸੀਂ ਬੇਦਬੀਆਂ ਤੇ ਕਾਰਵਾਈ ਕਰਤੀ ਫੇਰ ਗੱਲ ਕਰ ਲੋ ਕਰਪਸ਼ਨ ਦੀ ਕਰਪਸ਼ਨ ਤੇ ਵਿਜੇ ਸਿੰਘਲੇ ਦੇ ਖਿਲਾਫ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਸਤਾਬ ਵੀਡੀਓ ਪਾਈ ਸੀ ਤੁਸ ਤਾਂ ਕਹਿੰਦੇ ਮੇਰਾ ਇੱਕ ਮੁੱਖ ਮੰਤਰੀ ਕਰਪਸ਼ਨ ਕਰ ਰਿਹਾ ਮੈਂ ਉਹਦੀ ਵੀਡੀਓ ਬਣਾ ਲਈ ਹੈ ਹੁਣ ਮੈਂ ਕਾਰਵਾਈ ਕਰੂੰ ਤੇ ਅਦਾਲਤ ਚ ਤੁਸੀਂ ਉਥੋਂ ਵੀ ਯੂ ਟਰਨ ਲੈ ਗਏ ਤੁਹਾਨੂੰ ਪਤਾ ਹੈ ਅਦਾਲਤ ਦੇ ਵਿੱਚ ਥੋਡੀ ਸਰਕਾਰ ਨੇ ਤੇ ਤੁਸੀਂ ਹੁਣ ਕਹਿੰਦੇ ਹੋ ਕਿ ਨਹੀਂ ਜੀ ਵਿਜੇ ਸਿੰਘਲਾ ਬੇਕਸੂਰ ਹੈ ਕੀ ਮੁੱਖ ਮੰਤਰੀ ਸਾਹਿਬ ਤੁਸੀਂ ਉਹ ਵੀਡੀਓ ਖੁਰਦਪੁਰਦ ਕਰਤੀ ਮਤਲਬ ਡਰੱਗ ਬੇਅਤਬੀ ਕਰਪਸ਼ਨ ਇਹ ਤਿੰਨੇ ਮੁੱਦਿਆਂ ਨੂੰ ਜ਼ੋਰ ਸ਼ੋਰ ਨਾਲ ਪ੍ਰਚਾਰਨ ਵਾਲੀ ਤੁਹਾਡੀ ਆਮ ਆਦਮੀ ਪਾਰਟੀ ਤੇ ਤੁਹਾਡੀ ਸਰਕਾਰ ਤੁਸੀਂ ਤਾਂ ਤਿੰਨੋਂ ਮੁੱਦਿਆਂ ਉੱਤੇ ਫੇਰ ਸਾਬਤ ਹੋਗੇ ਸੋ ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਕਿ ਫੇਸਬੁੱਕਾਂ ਦੇ ਉੱਤੇ ਐਸੀਆਂ ਪੋਸਟਾਂ ਪਾ ਕੇ ਮੁੱਖ ਮੰਤਰੀ ਦੀ ਚਿਹਰ ਦੀ ਕ੍ਰੈਡੀਬਿਲਟੀ ਨਾ ਖਰਾਬ ਕਰੋ ਸਮਾਂ ਥੋੜਾ ਜਗ੍ਹਾ ਥੋੜੀ ਆਓ ਆਪਾਂ ਖੁੱਲਕੇ ਮੁੱਦਿਆਂ ਤੇ ਬਹਿਸ ਕਰੀਏ ਕਿਉਂ ਤੁਸੀਂ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਦਿਓ ਕਿ ਲੋਕ ਤੁਹਾਡੀਆਂ ਗੱਲਾਂ ਛੁਣ ਦੁਬਾਰਾ ਆ ਜਾਣਗੇ ਲੋਕਾਂ ਨੇ ਤੁਹਾਡਾ ਰਾਜ ਦੇਖ ਲਿਆ ਲੋਕਾਂ ਨੇ ਦੇਖਿਆ ਕਿ ਕਿਸ ਤਰੀਕੇ ਹਰ ਇੱਕ ਮੁੱਦੇ ਤੇ ਹਰ ਇੱਕ ਵਾਅਦੇ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੱਜ ਚੁੱਕੀ ਹੈ ਸੋ ਕਿਰਪਾ ਕਰਕੇ ਫੇਸਬੁਕਾਂ ਤੇ ਮੁੱਖ ਮੰਤਰੀ ਸਾਹਿਬ ਝੂਠ ਲਿਖਣਾ ਬੰਦ ਕਰੋ ਸਿੱਧੀ ਬਹਿਸ ਕਰੋ 1 ਟੂ 1 ਤੇ ਆ ਕੇ ਦੱਸੋ ਕਿ ਡਰੱਗ ਉਤੇ ਆਪਾਂ ਕਿਹੜੀ ਕਾਰਵਾਈ ਕੀਤੀ ਤੁਸੀਂ ਤਾਂ ਵੱਡੇ ਵੱਡੇ ਡਰੱਗ ਦੇ ਤਸਕਰ ਬੇਲਾਂ ਤੇ ਛੁੜਵਾਤੇ ਆਪਾਂ ਗੱਲਾਂ ਕਿਡੀਆਂ ਕਰ ਰਹੇ ਹਾਂ ਮੁੱਖ ਮੰਤਰੀ ਸਾਹਿਬ ਆਓ ਬਹਿਸ ਤਾਂ करिए ਆਪਾਂ ਗਲਤ ਤਾਂ ਕਰੀਏ ਆਮਣੇ ਸਾਹਮਣੇ ਬੈਠ ਕੇ